ਹੈਲੋ ਬੱਚਿਓ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਪੜ੍ਹਨਾ ਚੰਗੀ ਆਦਤ ਹੈ ਲੇਖ ਪੰਜਾਬੀ ਵਿੱਚ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਜਾਣ ਪਛਾਣ। ਪੜ੍ਹਨਾ ਉਹਨਾਂ ਸਭ ਤੋਂ ਮਹੱਤਵਪੂਰਨ ਆਦਤਾਂ ਵਿੱਚੋਂ ਇੱਕ ਹੈ ਜਿਨ੍ਹਾਂ ਦੀ ਕਿਸੇ ਨੂੰ ਲੋੜ ਨਹੀਂ ਹੁੰਦੀ, ਲੋੜ ਹੁੰਦੀ ਹੈ। ਜਿਨ੍ਹਾਂ ਦੀ ਕਿਸੇ ਨੂੰ ਲੋੜ ਹੁੰਦੀ ਹੈ, ਜੀਵਨ ਵਿੱਚ ਵਿਕਸਿਤ ਹੁੰਦਾ ਹੈ ਅਤੇ ਇਹ ਸਹੀ ਹਵਾਲਾ ਦਿੱਤਾ ਗਿਆ ਹੈ ਕਿ ਕਿਤਾਬਾਂ ਤੁਹਾਡੇ ਸਭ ਤੋਂ ਵਧੀਆ ਸਾਥੀ ਹਨ। ਚੰਗੀਆਂ ਕਿਤਾਬਾਂ ਤੁਹਾਨੂੰ ਸੂਚਿਤ ਕਰ ਸਕਦੀਆਂ ਹਨ, ਤੁਹਾਨੂੰ ਪ੍ਰਕਾਸ਼ਮਾਨ ਕਰ ਸਕਦੀਆਂ ਹਨ ਅਤੇ ਤੁਹਾਨੂੰ ਸਹੀ ਦਿਸ਼ਾ ਵੱਲ ਲੈ ਕੇ ਜਾ ਸਕਦੀਆਂ ਹਨ। ਉੱਥੇ ਹੀ ਚੰਗੀ ਕਿਤਾਬ ਨਾਲੋਂ ਵਧੀਆ ਸਾਥੀ ਕੋਈ ਨਹੀਂ ਹੈ। ਕਿਤਾਬਾਂ ਤੁਹਾਨੂੰ ਇੱਕ ਬਿਲਕੁਲ ਨਵਾਂ ਅਨੁਭਵ ਦਿੰਦੀਆਂ ਹਨ। ਛੋਟੀ ਉਮਰ ਤੋਂ ਹੀ ਪੜ੍ਹਨ ਦੀ ਆਦਤ ਵਿਕਸਿਤ ਕਰਨ ਨਾਲ ਕਿਤਾਬਾਂ ਪ੍ਰਤੀ ਸਥਾਈ ਪਿਆਰ ਹੁੰਦਾ ਹੈ। ਪੜ੍ਹਨ ਦੀ ਚੰਗੀ ਆਦਤ ਕਿਉਂ ਮਹੱਤਵਪੂਰਨ ਹੈ? ਪਹਿਲਾ ਪੁਆਇੰਟ ਹੈ, ਆਪਣੇ ਆਪ ਨੂੰ ਤਿੱਖਾ ਕਰਦਾ ਹੈ ਦਿਮਾਗ। ਦਿਮਾਗ ਦੇ ਵਿਕਾਸ ਲਈ ਪੜ੍ਹਨਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਤੁਹਾਡੀ ਸੋਚ ਨੂੰ ਵਧਾਉਂਦਾ ਹੈ ਅਤੇ ਸਮਝ ਨੂੰ ਵੀ। ਇਹ ਤੁਹਾਡੀ ਆਲੋਚਨਾਤਮਕ ਸੋਚ ਅਤੇ ਵਿਸ਼ਲੇਸ਼ਣਾਤਮਕ ਆਲੋਚ ਹੁਨਰਾਂ ਨੂੰ ਵਧਾਉਂਦਾ ਹੈ। ਇਹ ਨਾਲ ਹੀ ਦਿਮਾਗ ਦੇ ਕਾਰਜ ਵਿੱਚ ਸੁਧਾਰ ਕਰਦਾ ਹੈ। ਪੜ੍ਹਨਾ ਤੁਹਾਨੂੰ ਗਿਆਨ, ਜਾਣਕਾਰੀ ਅਤੇ ਜਾਣਕਾਰੀ ਦਿੰਦਾ ਹੈ। ਨਵੀਂ ਧਾਰਨਾ, ਸਵੈ ਸੁਧਾਰ। ਪੜ੍ਹਨਾ ਤੁਹਾਨੂੰ ਉਸਾਰੂ ਸੋਚ ਵਿਕਸਿਤ ਕਰਨ ਵਿੱਚ ਮਦਦ ਕਰਦਾ ਹੈ। ਪੜ੍ਹਨਾ ਮਹੱਤਵਪੂਰਨ ਹੈ ਕਿਉਂਕਿ ਇਹ ਤੁਹਾਡੇ ਦਿਮਾਗ ਦਾ ਵਿਕਾਸ ਕਰਦਾ ਹੈ ਅਤੇ ਤੁਹਾਨੂੰ ਬਹੁਤ ਹੀ ਜ਼ਿਆਦਾ ਗਿਆਨ ਅਤੇ ਜੀਵਨ ਸ਼ੈਲੀ ਦੇ ਸਬਕ ਦਿੰਦਾ ਹੈ। ਇਹ ਤੁਹਾਡੇ ਆਸ-ਪਾਸ ਦੇ ਸੰਸਾਰ ਨੂੰ ਬਿਹਤਰ ਤਰੀਕੇ ਨਾਲ ਸਮਝਣ ਵਿੱਚ ਤੁਹਾਡੀ ਮਦਦ ਕਰਦਾ ਹੈ। ਇਹ ਤੁਹਾਡੇ ਦਿਮਾਗ ਨੂੰ ਕਿਰਿਆਸ਼ੀਲ ਰੱਖਦਾ ਹੈ ਅਤੇ ਤੁਹਾਡੀ ਰਚਨਾਤਮਕ ਯੋਗਤਾ ਨੂੰ ਵਧਾਉਂਦਾ ਹੈ। ਤਣਾਅ ਨੂੰ ਘਟਾਉਂਦਾ ਹੈ। ਤੀਸਰਾ ਪੁਆਇੰਟ ਹੈ, ਤਣਾਅ ਨੂੰ ਘਟਾਉਂਦਾ ਹੈ। ਨਹੀਂ, ਇਸ ਵਿੱਚ ਕੋਈ ਫਰਕ ਨਹੀਂ ਪੈਂਦਾ ਕਿ ਨਿੱਜੀ ਜੀਵਨ, ਕੰਮ ਜਾਂ ਕਿਸੇ ਹੋਰ ਕਰਕੇ ਤੁਸੀਂ ਕਿੰਨੇ ਕੁ ਤਣਾਅ ਗ੍ਰਸਤ ਹੋ ਜਾਂ ਉਦਾਸੀਨ ਹੋ। ਤੁਹਾਡੇ ਜੀਵਨ ਵਿੱਚ ਹੋਰ ਸਮੱਸਿਆ, ਇੱਕ ਚੰਗੀ ਕਿਤਾਬ ਪੜ੍ਹਨਾ ਤੁਹਾਡੇ ਤਣਾਅ ਨੂੰ ਪੂਰੀ ਤਰ੍ਹਾਂ ਘਟਾ ਦਿੰਦੀ ਹੈ ਅਤੇ ਤੁਹਾਡੇ ਮਿਜ਼ਾਜ ਨੂੰ ਵਧਾਉਂਦਾ ਹੈ। ਪੜ੍ਹਨਾ ਤੁਹਾਨੂੰ ਆਪਣੇ ਮਨ ਨੂੰ ਸ਼ਾਂਤ ਕਰਨ ਵਿੱਚ ਮਦਦ ਕਰਦਾ ਹੈ, ਤਣਾਅ ਨੂੰ ਦੂਰ ਕਰਦਾ ਹੈ, ਮਾਸਪੇਸ਼ੀਆਂ ਤੋਂ ਅਤੇ ਤੁਹਾਡੇ ਦਿਲ ਦੀ ਦਰ ਨੂੰ ਧੀਮਾ ਕਰ ਦਿੰਦਾ ਹੈ। ਵਾਧੇ ਅਤੇ ਗਿਆਨ। ਕਿਰਿਆਸ਼ੀਲ ਪੜ੍ਹਨਾ ਉਹ ਪ੍ਰਕਿਰਿਆ ਹੈ ਜੋ ਕਿ ਜੀਵਨ ਭਰ ਸਿੱਖਣ ਦੇ ਯੋਗ ਬਣਾਉਂਦੀ ਹੈ। ਇਹ ਇਸ ਤਰ੍ਹਾਂ ਹੈ ਜਿਵੇਂ ਕਿ ਗਿਆਨ ਦੀ ਇੱਕ ਸ਼ੌਕੀਨ ਪਿਆਸ। ਕਿਤਾਬਾਂ ਤੁਹਾਨੂੰ ਸੱਭਿਆਚਾਰਾਂ ਦੀ ਝਲਕ ਦੇਖਣ ਦੇ ਯੋਗ ਬਣਾਉਂਦੀਆਂ ਹਨ, ਪਰੰਪਰਾਵਾਂ, ਕਲਾਵਾਂ, ਇਤਿਹਾਸ, ਭੂਗੋਲ, ਸਿਹਤ, ਮਨੋਵਿਗਿਆਨ ਅਤੇ ਕਈ ਤਰ੍ਹਾਂ ਦੇ ਹੋਰ ਜੀਵਨ ਦੇ ਵਿਸ਼ੇ ਅਤੇ ਪੱਖ। ਤੁਹਾਨੂੰ ਗਿਆਨ ਦੀ ਹੈਰਾਨੀਜਨਕ ਮਾਤਰਾ ਮਿਲਦੀ ਹੈ ਅਤੇ ਕਿਤਾਬਾਂ ਤੋਂ ਜਾਣਕਾਰੀ। ਤੁਹਾਡਾ ਵਿਕਾਸ ਕਰਦਾ ਹੈ ਵਿਸ਼ਲੇਸ਼ਣਾਤਮਕ ਯੋਗਤਾਵਾਂ। ਕਿਰਿਆਸ਼ੀਲਤਾ ਢੰਗ ਨਾਲ ਪੜ੍ਹ ਕੇ ਤੁਸੀਂ ਜੀਵਨ ਦੇ ਕਈ ਪਹਿਲੂਆਂ ਨੂੰ ਪੜਚੋਲ ਕਰਦੇ ਹੋ। ਇਹ ਇਸ ਤਰ੍ਹਾਂ ਇਸ ਵਿੱਚ ਇਹ ਸਵਾਲ ਕਰਨਾ ਸ਼ਾਮਲ ਹੁੰਦਾ ਹੈ ਕਿ ਤੁਸੀਂ ਕੀ ਪੜ੍ਹਦੇ ਹੋ। ਇਹ ਤੁਹਾਨੂੰ ਤੁਹਾਡੇ ਵਿਚਾਰਾਂ ਨੂੰ ਵਿਕਸਿਤ ਕਰਨ ਵਿੱਚ ਮਦਦ ਕਰਦਾ ਹੈ ਅਤੇ ਆਪਣੇ ਦ੍ਰਿਸ਼ਟੀਕੋਣਾਂ ਨੂੰ ਜ਼ਾਹਰ ਕਰਨਾ। ਤੁਸੀਂ ਆਪਣੇ ਮਨ ਨੂੰ ਸਮਝਣ ਅਤੇ ਸੋਚਣ ਵਿੱਚ ਰੁੱਝੇ ਰਹਿੰਦੇ ਹੋ ਅਤੇ ਹੋ ਸਕਦਾ ਹੈ ਕਿ ਤੁਸੀਂ ਆਪਣੇ ਦ੍ਰਿਸ਼ਟੀਕੋਣ ਦੀ ਤੁਲਨਾ ਲੇਖਕ ਦੇ ਦ੍ਰਿਸ਼ਟੀਕੋਣ ਨਾਲ ਕਰਨਾ ਸ਼ੁਰੂ ਕਰਦੇ ਹੋ। ਨਵਾਂ ਵਿਚਾਰ ਅਤੇ ਵਿਚਾਰ ਸਰਗਰਮ ਪੜ੍ਹਨ ਨਾਲ ਤੁਹਾਡੇ ਦਿਮਾਗ ਵਿੱਚ ਆ ਜਾਂਦੇ ਹਨ ਅਤੇ ਇਹ ਉਤੇਜਿਤ ਕਰਦਾ ਹੈ ਅਤੇ ਇਹ ਤੁਹਾਡੇ ਦਿਮਾਗ ਦਾ ਵਿਕਾਸ ਕਰਦਾ ਹੈ, ਤੁਹਾਨੂੰ ਇੱਕ ਨਵਾਂ ਦ੍ਰਿਸ਼ਟੀਕੋਣ ਦਿੰਦਾ ਹੈ। ਤੁਹਾਡੇ ਨੂੰ ਵਧਾਉਂਦਾ ਹੈ ਕਲਪਨਾ ਅਤੇ ਸਿਰਜਣਾਤਮਕ। ਪੜ੍ਹਨਾ ਤੁਹਾਨੂੰ ਕਲਪਨਾ ਦੇ ਸੰਸਾਰ ਵਿੱਚ ਲੈ ਜਾਂਦਾ ਹੈ ਅਤੇ ਤੁਹਾਡੀ ਰਚਨਾਤਮਕਤਾ ਨੂੰ ਵਧਾਉਂਦਾ ਹੈ। ਪੜ੍ਹਨਾ ਤੁਹਾਨੂੰ ਭਿੰਨ-ਭਿੰਨ ਚੀਜ਼ਾਂ ਤੋਂ ਜੀਵਨ ਸ਼ੈਲੀ ਦੀ ਪੜਚੋਲ ਕਰਨ ਵਿੱਚ ਮਦਦ ਕਰਦਾ ਹੈ। ਦ੍ਰਿਸ਼ਟੀਕੋਣ ਜਦ ਤੁਸੀਂ ਅਜਿਹੀਆਂ ਕਿਤਾਬਾਂ ਪੜ੍ਹਦੇ ਹੋ ਤਾਂ ਕਿ ਤੁਸੀਂ ਨਵੇਂ ਅਤੇ ਸਿਰਜਣਾਤਮਕ ਵਿਚਾਰਾਂ ਦਾ ਨਿਰਮਾਣ ਕਰ ਸਕਦੇ ਹੋਵੋ। ਤੁਹਾਡੇ ਮਨ ਵਿੱਚ ਚਿੱਤਰ ਅਤੇ ਨਜ਼ਰੀਏ। ਇਸ ਵਿੱਚ ਇਹ ਤੁਹਾਨੂੰ ਸਿਰਜਣਾਤਮਕ ਤਰੀਕੇ ਨਾਲ ਸੋਚਣ, ਕਲਪਨਾ ਕਰਨ ਅਤੇ ਆਪਣੀ ਕਲਪਨਾ ਦਾ ਪ੍ਰਯੋਗ ਕਰੋ। ਸੁਧਾਰ ਸੰਚਾਰ। ਕਿਰਿਆਸ਼ੀਲ ਰੀਡਿੰਗ ਤੁਹਾਡੀ ਸ਼ਬਦਾਵਲੀ ਨੂੰ ਤੇਜ਼ੀ ਨਾਲ ਵਧਾਉਂਦੀ ਹੈ। ਤੁਸੀਂ ਸ਼ਬਦਾਂ ਨੂੰ ਸਿਰਜਣਾਤਮਕ ਅਤੇ ਅਸਰਦਾਰ ਤਰੀਕੇ ਨਾਲ ਵਰਤਣ ਦੀ ਕਲਾ ਸਿੱਖੋ। ਤੁਸੀਂ ਇਹ ਕਰਨ ਦੇ ਯੋਗ ਹੋ। ਤੁਹਾਡੇ ਅਤੇ ਆਪਣੇ ਵਿਚਾਰਾਂ ਵਿੱਚ ਅਸਰਦਾਰ ਤਰੀਕੇ ਨਾਲ ਸੰਚਾਰ ਕਰੋ। ਸਮੁੱਚੇ ਤੌਰ 'ਤੇ ਇਹ ਤੁਹਾਡੇ ਵਿਸ਼ਵਾਸ ਕਰੋ ਕਿ ਆਪਣੀਆਂ ਸੰਚਾਰ ਮੁਹਾਰਤਾਂ ਵਿੱਚ ਵਾਧਾ ਕਰੋ। ਪੜ੍ਹਨਾ ਹੈ ਤਾਂ ਆਨੰਦ। ਨਾ ਕੇਵਲ ਗਿਆਨ ਅਤੇ ਜਾਣਕਾਰੀ ਲਈ ਪੜ੍ਹਨਾ ਮਹੱਤਵਪੂਰਨ ਹੈ, ਸਗੋਂ ਕਿ ਇਹ ਇੱਕ ਨਸ਼ਾ ਹੈ। ਇੱਕ ਵਾਰ ਜਦੋਂ ਤੁਸੀਂ ਆਪਣੇ ਆਪ ਨੂੰ ਇੱਕ ਚੰਗੀ ਕਿਤਾਬ ਪੜ੍ਹਨ ਵਿੱਚ ਰੁੱਝ ਜਾਂਦੇ ਹੋ, ਤਾਂ ਤੁਸੀਂ ਯਕੀਨ ਮੰਨੋ ਕਿ ਯਕੀਨੀ ਤੌਰ 'ਤੇ ਇਸ ਦੇ ਆਦੀ ਹੋ ਜਾਓ। ਇਹ ਇੱਕ ਚੰਗੀ ਗਲਪ ਨੂੰ ਪੜ੍ਹਨ ਵਿੱਚ ਤੀਬਰ ਖੁਸ਼ੀ ਦੀ ਪੇਸ਼ਕਸ਼ ਕਰਦਾ ਹੈ। ਇੱਕ ਪੂਰੇ ਨਵੇਂ ਸੰਸਾਰ ਵਿੱਚ ਪ੍ਰਵੇਸ਼ ਕਰਦੇ ਹਨ। ਤੁਸੀਂ ਕਈ ਸਾਰੇ ਨਵੇਂ ਅਹਿਸਾਸਾਂ ਅਤੇ ਭਾਵਨਾਵਾਂ ਵਿੱਚੋਂ ਗੁਜ਼ਰਦੇ ਹੋ ਜਦੋਂ ਤੁਸੀਂ ਪੜ੍ਹਦੇ ਹੋ ਤਾਂ। ਸਿੱਟਾ। ਪੜ੍ਹਨਾ ਸਭ ਤੋਂ ਦਿਲਚਸਪ ਆਦਤਾਂ ਵਿੱਚੋਂ ਇੱਕ ਹੈ ਜੋ ਕਿ ਕੋਈ ਵੀ ਕਰ ਸਕਦਾ ਹੈ ਅਤੇ ਰੋਜ਼ਾਨਾ ਪੜ੍ਹਨ ਦੀ ਆਦਤ ਵਿਕਸਿਤ ਕਰਨਾ ਮਹੱਤਵਪੂਰਨ ਹੈ। ਅਸੀਂ ਇਸ ਨੂੰ ਵੰਡ ਸਕਦੇ ਹਾਂ ਜਾਂ ਉਪਯੁਕਤ ਲਾਭ ਇੱਕ ਵਾਰ ਤੋਂ ਜਦੋਂ ਅਸੀਂ ਪੜ੍ਹਨ ਦੀ ਆਦਤ ਵਿਕਸਿਤ ਕਰ ਲੈਂਦੇ ਹਾਂ। ਤਾਂ ਬੱਚਿਓ, ਇਹ ਸੀ ਪੜ੍ਹਨਾ ਚੰਗੀ ਆਦਤ ਲੇਖ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।